ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਖਾਸ ਮੁੱਦੇ ਤੇ ਗੱਲ ਕਰ ਰਹੇ ਹਾਂ।
ਹਾਂਜੀ।
ਜਿਹੜੇ ਹੈਵੀ driver ਨੇ, ਉਹ ਕੈਨੇਡਾ ਜਾਂ ਯੂਰਪ, ਜਿਵੇਂ ਜਰਮਨੀ, ਪੋਲੈਂਡ ਵਗੈਰਾ ਜਾਣਾ ਚਾਹੁੰਦੇ ਨੇ।
ਹੂੰ। ਹਾਂਜੀ।
ਉਹਨਾਂ ਲਈ Gcc ਯਾਨੀ ਖਾੜੀ ਦੇਸ਼ਾਂ ਦਾ ਹੈਵੀ ਲਾਇਸੈਂਸ ਜ਼ਿਆਦਾ ਕੰਮ ਦਾ ਹੈ ਜਾਂ ਆਪਣਾ ਇੰਡੀਅਨ ਹੈਵੀ ਲਾਇਸੈਂਸ?
ਹਾਂ, ਇਹ ਸਵਾਲ ਬਹੁਤ ਆਉਂਦਾ ਹੈ।
ਸਾਡੇ ਕੋਲ ਕੁਝ ਜਾਣਕਾਰੀ ਹੈ ਇਸ ਬਾਰੇ, ਚਲੋ ਦੇਖਦੇ ਹਾਂ ਕੀ ਪਤਾ ਲੱਗਦਾ। ਆਪਣਾ ਮਕਸਦ ਬਸ ਇਹ ਸਮਝਣਾ ਹੈ ਕਿ ਬਾਹਰ ਟਰੱਕ ਚਲਾਉਣ ਲਈ ਇਹਨਾਂ ਦੋਵਾਂ ਲਾਇਸੈਂਸਾਂ ਦੀ ਅਸਲ 'ਚ ਵੈਲਿਊ ਕੀ ਹੈ।
ਬਿਲਕੁਲ।
ਤੇ ਮੁੱਖ ਗੱਲ, ਮਤਲਬ ਵੱਡਾ ਸਵਾਲ ਇਹ ਹੈ ਕਿ ਬਾਹਰਲੇ ਮੁਲਕਾਂ 'ਚ ਕਿਹੜਾ ਲਾਇਸੈਂਸ ਜ਼ਿਆਦਾ ਮੰਨਿਆ ਜਾਂਦਾ ਹੈ ਤੇ ਕੀ ਇਸ ਨਾਲ ਵੀਜ਼ਾ ਜਾਂ ਨੌਕਰੀ ਮਿਲਣ ਦੇ ਚਾਂਸ ਤੇ ਕੋਈ ਅਸਰ ਪੈਂਦਾ?
ਹਾਂ। ਹਾਂਜੀ। ਬਿਲਕੁਲ, ਇਹ ਬਹੁਤ ਜ਼ਰੂਰੀ ਸਵਾਲ ਪੁੱਛਿਆ ਤੁਸੀਂ। ਦੇਖੋ ਜੀ, ਜਿਹੜੀ ਜਾਣਕਾਰੀ ਹੈ ਨਾ, ਉਹਦੇ ਹਿਸਾਬ ਨਾਲ Gcc ਦੇਸ਼ਾਂ ਦੇ ਹੈਵੀ ਲਾਇਸੈਂਸ ਨੂੰ ਨਾ ਅੰਤਰਰਾਸ਼ਟਰੀ ਪੱਧਰ ਤੇ ਆਪਣੇ indian licence ਨਾਲੋਂ ਵੱਧ ਮਾਨਤਾ ਮਿਲਦੀ ਹੈ।
ਹੂੰ। ਅੱਛਾ, ਇਹ ਕਿਉਂ?
ਇਹਦਾ ਇੱਕ ਵੱਡਾ ਕਾਰਨ ਇਹ ਦੱਸਿਆ ਜਾਂਦਾ ਹੈ ਕਿ Gcc licence ਨੂੰ ਨਾ ਬਾਹਰਲੇ ਮੁਲਕ ਦਾ ਡਰਾਈਵਿੰਗ ਤਜਰਬਾ ਸਮਝਿਆ ਜਾਂਦਾ ਹੈ।
ਉਹ ਮਤਲਬ ਫੋਰਨ ਐਕਸਪੀਰੀਅੰਸ।
ਹਾਂਜੀ, ਐਗਜ਼ੈਕਟਲੀ। ਤੇ ਜਦੋਂ ਐਮਬੈਸੀ 'ਚ ਇੰਟਰਵਿਊ ਹੁੰਦੀ ਹੈ ਤਾਂ ਇਹ ਗੱਲ ਕੰਮ ਆ ਸਕਦੀ ਹੈ।
ਠੀਕ।
ਦੂਜੇ ਪਾਸੇ ਜਿਹੜਾ ਆਪਣਾ ਭਾਰਤੀ ਲਾਇਸੈਂਸ ਹੈ, ਉਹਨੂੰ ਆਮ ਤੌਰ ਤੇ ਸਿਰਫ ਆਪਣੇ ਦੇਸ਼, ਮਤਲਬ ਇੰਡੀਆ ਦੇ ਅੰਦਰ ਦਾ ਤਜਰਬਾ ਹੀ ਗਿਣਿਆ ਜਾਂਦਾ।
ਅੱਛਾ, ਤਾਂ ਇਸ ਦਾ ਮਤਲਬ ਇਹ ਹੋਇਆ ਕਿ ਅ, ਜਦੋਂ ਕੋਈ ਕੈਨੇਡਾ ਜਾਂ ਯੂਰਪ ਜਾਂਦਾ ਹੈ ਤੇ ਉੱਥੇ ਡਰਾਈਵਿੰਗ ਟੈਸਟ ਦੇਣਾ ਪੈਂਦਾ ਹੈ, ਉਸ ਤੇ ਵੀ ਫਰਕ ਪੈ ਸਕਦਾ ਹੈ?
ਹਾਂਜੀ ਹਾਂਜੀ ਕੁਝ ਹੱਦ ਤੱਕ ਫਰਕ ਪੈਂਦਾ ਹੈ।
ਕਿਵੇਂ?
ਜਾਣਕਾਰੀ ਇਹ ਕਹਿੰਦੀ ਹੈ ਕਿ ਜੇ ਕਿਸੇ ਕੋਲ Gcc licence ਹੈ ਤਾਂ ਕਈ ਵਾਰੀ ਉੱਥੇ ਪਹੁੰਚ ਕੇ ਨਾ ਰੋਡ ਟ੍ਰੇਨਿੰਗ ਜਾਂ ਟੈਸਟ ਦੇ ਘੰਟੇ ਖੱਟ ਸਕਦੇ ਨੇ।
ਅੱਛਾ।
ਹਾਂ, ਪਰ ਜੇ ਸਿਰਫ indian licence ਹੈ ਤਾਂ ਆਮ ਤੌਰ ਤੇ ਸਾਰਾ ਕੁਝ ਸ਼ੁਰੂ ਤੋਂ ਕਰਨਾ ਪੈਂਦਾ ਹੈ, ਪੂਰੀ ਪ੍ਰਕਿਰਿਆ।
ਓਕੇ, ਯਾਨੀ ਥੋੜਾ ਸਮਾਂ ਤੇ ਪੈਸਾ ਬਚ ਸਕਦਾ ਹੈ Gcc ਵਾਲਿਆਂ ਦਾ।
ਹਾਂ, ਕਹਿ ਸਕਦੇ ਹਾਂ।
ਠੀਕ ਹੈ, ਇਹ ਟੈਸਟ ਵਾਲੀ ਗੱਲ ਸਮਝ ਆ ਗਈ, ਪਰ ਜਿਹੜੇ ਨੌਕਰੀ ਦਿੰਦੇ ਨੇ, EMPLOYER, ਉਹਨਾਂ ਦੀ ਪਸੰਦ ਬਾਰੇ ਕੀ?
ਹੂੰ।
ਸੁਣਿਆ ਤਾਂ ਇਹੀ ਹੈ ਕਿ ਮਿਡਲ ਈਸਟ ਜਾਂ ਈਸਟਰਨ ਯੂਰਪ ਵਾਲੇ ਜਿਹੜੇ ਭਰਤੀ ਕਰਦੇ ਨੇ, ਉਹ Gcc ਤਜਰਬੇ ਵਾਲਿਆਂ ਨੂੰ ਪਹਿਲ ਦਿੰਦੇ ਨੇ। ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ?
ਹਾਂ, ਇਹ ਗੱਲ ਸਹੀ ਹੈ। ਇਸ ਦੇ ਕਈ ਕਾਰਨ ਨੇ ਜਿਹੜੇ ਦੱਸੇ ਜਾਂਦੇ ਨੇ।
ਜਿਵੇਂ ਕਿ?
ਇੱਕ ਤਾਂ ਇਹ ਮੰਨਿਆ ਜਾਂਦਾ ਹੈ ਕਿ Gcc ਦੇਸ਼ਾਂ ਵਿੱਚ ਨਾ ਸੜਕੀ ਅਨੁਸ਼ਾਸਨ, ਮਤਲਬ ਰੋਡ ਡਿਸਪਲਿਨ, ਉਹ ਜ਼ਿਆਦਾ ਸਖਤੀ ਨਾਲ ਲਾਗੂ ਹੁੰਦਾ ਹੈ।
ਹਾਂ, ਇਹ ਤਾਂ ਹੈ।
ਦੂਜਾ, ਉੱਥੋਂ ਦੇ driver ਆਮ ਤੌਰ ਤੇ ਨਵੀਆਂ ਗੱਡੀਆਂ, ਵੱਡੀਆਂ ਗੱਡੀਆਂ ਜਿਵੇਂ ਵੋਲਵੋ, ਸਕੈਨੀਆ, ਮਰਸੀਡੀਜ਼, ਇਹ ਚਲਾਉਣ ਦੇ ਆਦੀ ਹੋ ਜਾਂਦੇ ਨੇ।
ਜਿਹੜੀਆਂ ਬਾਹਰ ਵੀ ਚੱਲਦੀਆਂ ਨੇ?
ਹਾਂਜੀ, ਬਿਲਕੁਲ, ਜਿਹੜੀਆਂ ਕੈਨੇਡਾ, ਯੂਰਪ 'ਚ ਵੀ ਆਮ ਨੇ। ਤੀਜਾ, ਉਹਨਾਂ ਨੂੰ ਅੰਗਰੇਜ਼ੀ ਜਾਂ ਅਰਬੀ 'ਚ ਗੱਲਬਾਤ ਦਾ ਤਜਰਬਾ ਹੋ ਜਾਂਦਾ ਥੋੜਾ ਬਹੁਤ।
ਠੀਕ ਹੈ।
ਤੇ ਚੌਥਾ ਕਾਰਨ ਜਿਹੜਾ ਕਾਫੀ ਅਹਿਮ ਹੈ ਕਿ Gcc ਦੇਸ਼ਾਂ ਦੇ ਜਿਹੜੇ ਮੈਡੀਕਲ ਫਿਟਨੈਸ ਦੇ ਸਟੈਂਡਰਡ ਨੇ ਤੇ ਲੇਬਰ ਕਾਨੂੰਨ ਨੇ, ਉਹ ਕਾਫੀ ਉੱਚੇ ਮੰਨੇ ਜਾਂਦੇ ਨੇ।
ਅੱਛਾ।
ਇਸ ਕਰਕੇ ਬਾਹਰਲੇ ਮੁਲਕਾਂ ਦੇ EMPLOYER ਉਹਨਾਂ ਤੇ ਜ਼ਿਆਦਾ ਭਰੋਸਾ ਕਰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਇਹ driver ਸੇਫਟੀ ਵਗੈਰਾ ਪੱਖੋਂ ਜ਼ਿਆਦਾ ਰਿਲਾਇਬਲ ਹੋਣਗੇ।
ਹੂੰ ਇਹ ਗੱਲ ਤਾਂ ਕਾਫੀ ਮਾਇਨੇ ਰੱਖਦੀ ਹੈ। ਅੱਛਾ, ਹੁਣ ਥੋੜਾ ਕੈਨੇਡਾ ਤੇ ਯੂਰਪ ਦੀਆਂ ਖਾਸ ਲੋੜਾਂ ਬਾਰੇ ਦੱਸੋ।
ਜ਼ਰੂਰ। ਦੇਖੋ, ਕੈਨੇਡਾ ਲਈ ਜੇ ਕੋਈ ਸਿੱਧਾ ਪੀਆਰ ਤੇ ਨਹੀਂ ਜਾ ਰਿਹਾ, ਤਾਂ ਐਲਐਮਆਈਏ ਦੀ ਲੋੜ ਪੈਂਦੀ ਹੈ ਆਮ ਤੌਰ ਤੇ।
ਐਲਐਮਆਈਏ, ਉਹ ਕੀ ਹੁੰਦਾ ਹੈ?
ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ। ਮਤਲਬ ਇਹ ਸਾਬਤ ਕਰਨਾ ਪੈਂਦਾ ਹੈ ਕਿ ਉਸ ਨੌਕਰੀ ਲਈ ਕੋਈ ਕੈਨੇਡੀਅਨ ਬੰਦਾ ਨਹੀਂ ਮਿਲਿਆ।
ਓਕੇ।
ਤੇ ਕੈਨੇਡਾ ਪਹੁੰਚ ਕੇ ਉੱਥੋਂ ਦਾ ਕਲਾਸ ਵਨ ਜਾਂ ਕਲਾਸ ਥ੍ਰੀ ਲਾਇਸੈਂਸ ਲੈਣਾ ਹੀ ਪੈਂਦਾ ਹੈ, ਭਾਵੇਂ ਪਹਿਲਾਂ ਕੋਈ ਵੀ ਲਾਇਸੈਂਸ ਹੋਵੇ।
ਅੱਛਾ, ਯਾਨੀ ਲਾਇਸੈਂਸ ਤਾਂ ਨਵਾਂ ਲੈਣਾ ਹੀ ਪਊ।
ਹਾਂਜੀ, ਲੈਣਾ ਹੀ ਪੈਂਦਾ ਹੈ ਤੇ ਆਮ ਤੌਰ ਤੇ ਆਇਲਟਸ ਦਾ ਟੈਸਟ ਵੀ ਦੇਣਾ ਪੈਂਦਾ।
ਠੀਕ ਹੈ।
Gcc ਦਾ ਤਜਰਬਾ, ਹਾਂ, ਉਹ ਨੌਕਰੀ ਲੱਭਣ ਵਿੱਚ ਮਦਦ ਕਰ ਸਕਦਾ ਹੈ, ਪਰ ਲਾਇਸੈਂਸ ਵਾਲੀ ਪ੍ਰਕਿਰਿਆ ਸਾਰਿਆਂ ਲਈ ਲਗਭਗ ਸੇਮ ਹੈ।
ਤੇ ਯੂਰਪ ਦਾ ਕੀ ਹਿਸਾਬ ਹੈ? ਜਿਵੇਂ ਪੋਲੈਂਡ, ਸਲੋਵੀਨੀਆ, ਜਰਮਨੀ?
ਉੱਥੇ ਵੀ ਭਾਵੇਂ indian licence ਹੋਵੇ ਜਾਂ Gcc, ਦੋਵੇਂ ਹੀ ਉੱਥੋਂ ਦੇ ਲੋਕਲ ਲਾਇਸੈਂਸ ਵਿੱਚ ਬਦਲਵਾਉਣੇ ਪੈਂਦੇ ਨੇ।
ਅੱਛਾ।
ਪਰ ਇੱਥੇ ਵੀ ਉਹੀ ਗੱਲ ਆ ਜਾਂਦੀ ਹੈ ਕਿ Gcc ਤਜਰਬੇ ਕਰਕੇ ਸ਼ਾਇਦ ਇਹ ਕੰਮ ਥੋੜਾ ਸੌਖਾ ਹੋ ਜਾਵੇ ਤੇ ਨੌਕਰੀ ਦੇਣ ਵਾਲੇ ਵੀ ਸ਼ਾਇਦ Gcc ਵਾਲੇ driver ਨੂੰ ਤਰਜੀਹ ਦੇ ਦੇਣ।
ਓਕੇ, ਤਾਂ ਫਿਰ ਕੁੱਲ ਮਿਲਾ ਕੇ ਜੇ ਕਿਸੇ ਨੇ ਬਾਹਰ ਜਾਣਾ ਹੈ ਤਾਂ ਸਭ ਤੋਂ ਵਧੀਆ ਸਥਿਤੀ, ਬੈਸਟ ਪੋਜੀਸ਼ਨ ਕਿਹੜੀ ਹੋਗੀ?
ਦੇਖੋ, ਜੋ ਜਾਣਕਾਰੀ ਹੈ ਉਹਦੇ ਹਿਸਾਬ ਨਾਲ ਸਭ ਤੋਂ ਚੰਗੇ ਮੌਕੇ ਉਹਨਾਂ ਲਈ ਨੇ ਜਿਨ੍ਹਾਂ ਕੋਲ Gcc Heavy Licence ਹੈ।
ਹਾਂਜੀ।
ਨਾਲ ਘੱਟੋ-ਘੱਟ ਦੋ ਸਾਲ ਦਾ ਉੱਥੇ ਟਰੱਕ ਚਲਾਉਣ ਦਾ ਤਜਰਬਾ ਹੈ।
ਦੋ ਸਾਲ ਦਾ, ਓਕੇ।
ਹਾਂਜੀ, ਤੇ ਜਿਹੜੀਆਂ ਕੰਪਨੀਆਂ 'ਚ ਕੰਮ ਕੀਤਾ ਹੈ, ਉਹਨਾਂ ਤੋਂ ਤਜਰਬਾ ਪੱਤਰ ਯਾਨੀ ਐਕਸਪੀਰੀਅੰਸ ਲੈਟਰਸ ਹੋਣ।
ਹਾਂ, ਉਹ ਤਾਂ ਜ਼ਰੂਰੀ ਹੁੰਦੇ ਨੇ।
ਤੇ ਨਾਲ ਹੀ ਡਰਾਈਵਿੰਗ ਰਿਕਾਰਡ ਬਿਲਕੁਲ ਸਾਫ਼ ਹੋਵੇ, ਕੋਈ ਐਕਸੀਡੈਂਟ ਵਗੈਰਾ ਨਾ ਹੋਵੇ।
ਸਮਝ ਗਿਆ। ਤੇ ਜੇ ਕਿਸੇ ਕੋਲ ਸਿਰਫ ਆਪਣਾ indian licence ਹੈ, ਉਹ ਕੀ ਕਰਨ?
ਹੂੰ।
ਉਹਨਾਂ ਲਈ ਕੀ ਸਲਾਹ ਹੈ?
ਉਹਨਾਂ ਲਈ ਦੇਖੋ, ਜਾਣਕਾਰੀ ਤਾਂ ਇਹੀ ਸੁਝਾਅ ਦਿੰਦੀ ਹੈ ਕਿ ਜੇ ਮੁਮਕਿਨ ਹੋਵੇ, ਜੇ ਹੋ ਸਕਦਾ ਹੋਵੇ, ਤਾਂ ਪਹਿਲਾਂ ਕਿਸੇ Gcc ਦੇਸ਼ ਜਾ ਕੇ ਉੱਥੋਂ ਦਾ ਲਾਇਸੈਂਸ ਤੇ ਤਜਰਬਾ ਲੈਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ।
ਇੱਕ ਹੋਰ ਤਰੀਕਾ, ਮਤਲਬ ਇੱਕ ਹੋਰ ਰਣਨੀਤੀ ਇਹ ਹੋ ਸਕਦੀ ਹੈ ਕਿ indian licence ਨਾਲ ਪਹਿਲਾਂ ਖਾੜੀ ਮੁਲਕ ਚਲੇ ਜਾਓ।
ਠੀਕ।
ਉੱਥੇ ਕੁਝ ਸਾਲ ਕੰਮ ਕਰੋ, Gcc ਦਾ ਤਜਰਬਾ ਬਣਾਓ ਤੇ ਫਿਰ ਉੱਥੋਂ ਕੈਨੇਡਾ ਜਾਂ ਯੂਰਪ ਲਈ ਅਪਲਾਈ ਕਰੋ।
ਇਹ ਥੋੜਾ ਲੰਮਾ ਪੈਂਡਾ ਹੋ ਗਿਆ।
ਹਾਂ, ਪੈਂਡਾ ਲੰਬਾ ਜ਼ਰੂਰ ਹੈ, ਪਰ ਇਸ ਨਾਲ ਕਾਮਯਾਬੀ ਦੇ ਚਾਂਸ ਵੱਧ ਸਕਦੇ ਨੇ।
ਠੀਕ ਹੈ, ਇਹ ਤਾਂ ਹੋ ਗਈ ਮੌਜੂਦਾ ਸਥਿਤੀ ਦੀ ਗੱਲ।
ਹਾਂਜੀ, ਇਹ ਸਾਰੀ ਗੱਲਬਾਤ ਤਾਂ ਹੁਣ ਦੇ ਹਾਲਾਤ ਬਾਰੇ ਸੀ ਕਿ ਕਿਹੜਾ ਲਾਇਸੈਂਸ, ਕਿਹੜਾ ਤਜਰਬਾ ਕੰਮ ਆਉਂਦਾ ਹੈ। ਪਰ ਇੱਕ ਗੱਲ ਹੋਰ ਵੀ ਹੈ ਸੋਚਣ ਵਾਲੀ।
ਉਹ ਕੀ?
ਭਵਿੱਖ ਬਾਰੇ। ਜਿਵੇਂ ਜਿਵੇਂ ਟਰੱਕਾਂ ਵਿੱਚ ਆਟੋਮੇਸ਼ਨ ਵੱਧ ਰਹੀ ਹੈ, ਨਵੀਂ ਤਕਨੀਕ ਆ ਰਹੀ ਹੈ।
ਹਾਂ, ਸੈਲਫ ਡਰਾਈਵਿੰਗ ਵਗੈਰਾ ਦੀਆਂ ਗੱਲਾਂ ਚੱਲ ਰਹੀਆਂ ਨੇ।
ਹਾਂਜੀ, ਤਾਂ ਕੀ ਆਉਣ ਵਾਲੇ ਸਮੇਂ ਵਿੱਚ ਹੈਵੀ ਡਰਾਈਵਿੰਗ ਦੀ ਨੌਕਰੀ ਦਾ ਰੂਪ ਹੀ ਬਦਲ ਜਾਵੇਗਾ? ਤੇ ਉਸ ਬਦਲਾਅ ਲਈ ਫਿਰ ਕਿਸ ਤਰ੍ਹਾਂ ਦੇ ਹੁਨਰ ਚਾਹੀਦੇ ਹੋਣਗੇ, ਭਾਵੇਂ ਲਾਇਸੈਂਸ ਕਿਸੇ ਵੀ ਮੁਲਕ ਦਾ ਹੋਵੇ?
ਹੂੰ, ਇਹ ਤਾਂ ਬਹੁਤ ਵੱਡਾ ਸਵਾਲ ਹੈ।
ਹਾਂ, ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਮੈਨੂੰ ਲੱਗਦਾ ਹੈ ਆਉਣ ਵਾਲੇ ਸਮੇਂ ਵਿੱਚ ਹੋਰ ਗੱਲਬਾਤ ਕਰਨ ਦੀ ਲੋੜ ਪਵੇਗੀ।